ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ।
ਜੀ।
ਕਾਫੀ ਮੂਵੀਜ਼ ਅਸੀਂ ਦੇਖੀਆਂ ਕਿ ਜਿਹੜੀ ਸਿੱਖ ਹਿਸਟਰੀ ਦੇ ਉੱਤੇ ਕਹਿ ਲਓ ਜਾਂ ਕਿ ਗੁਰੂਆਂ ਦੇ ਉੱਤੇ ਕਹਿ ਲਓ, ਸਾਹਿਬਜ਼ਾਦਿਆਂ 'ਤੇ ਬਣੀਆਂ ਨੇ, ਕਿਉਂਕਿ ਜੇ ਸਿੱਖ ਜਾਂਦੇ ਨੇ ਹਿੰਦੂ ਮੰਦਿਰਾਂ ਦੇ ਵਿੱਚ, ਉਹ ਆਪਾਂ ਕਹਿੰਦੇ ਉਹ ਵੀ ਫਿਰਦਾ ਇੱਥੇ, ਉਹ ਆਏ ਨੇ ਇੱਥੇ।
ਬਿਲਕੁਲ।
ਪਰ ਜੇ ਕੋਈ ਆਪਣੇ ਜਾਂਦੇ ਨੇ ਗੁਰਦੁਆਰੇ, ਹਿੰਦੂ ਜਾਂਦੇ ਨੇ, ਤਾਂ ਆਪਾਂ ਬੜੇ ਖੁਸ਼ ਹੁੰਦੇ ਹਾਂ ਕਿ ਸਾਡੇ ਕੋਲ ਆਏ ਨੇ।
ਬਿਲਕੁਲ।
ਅਸੀਂ ਸ਼ਰਾਧ ਵੀ ਮਨਾਉਂਦੇ ਹਾਂ ਅਤੇ ਅਸੀਂ ਪਾਠ ਵੀ ਕਰਾਉਂਦੇ ਹਾਂ, ਅਸੀਂ ਬਾਕੀ ਚੀਜ਼ਾਂ ਵੀ ਕਰਦੇ ਹਾਂ, ਅਸੀਂ ਵਰਤ ਵੀ ਰੱਖ ਲੈਂਦੇ ਹਾਂ, ਅਤੇ ਸਿੱਖ ਧਰਮ 'ਚ ਵਰਤ ਦਾ ਹੈ ਹੀ ਨਹੀਂ ਕਨਸੈਪਟ।
ਹੂੰ। ਜੀ।
ਅਤੇ ਇਸ ਲਈ ਪੈਰਲਲ ਦੋਨੋਂ ਧਰਮ ਕਲੋਜ਼ਲੀ ਇੰਨੇ ਚੱਲੇ ਨੇ ਔਰ ਸਦੀਆਂ ਤੋਂ ਚੱਲੇ ਨੇ।
ਹੂੰ।
ਆਪ ਦੇਖਿਆ ਗੁਰਦੁਆਰੇ ਤੁਸੀਂ ਜਾਓ ਕਈ ਵਾਰ, ਆਪਣੇ ਗਿਆਨੀ ਭਾਈ ਸਾਰੇ ਪਾਠ ਕਰਦੇ ਨੇ, ਕਈ ਬੜੇ ਸੁਲਝੇ ਹੋਏ ਨੇ, ਕੋਈ ਵੀ ਇੱਦਾਂ ਦਾ ਕਿਸੇ ਧਰਮ ਬਾਰੇ ਗੱਲ ਨਹੀਂ ਕਰਦੇ। ਪਰ ਕਈ ਵਾਰ ਮੈਂ ਆਪ ਦੇਖਿਆ ਕਿ ਕਹਿ ਦਿੰਦੇ ਨੇ ਜੀ ਕੋਈ ਵਰਤ ਰੱਖਦੇ ਨੇ, ਕੋਈ ਆਹ ਕਰਦੇ ਨੇ। ਤੁਸੀਂ ਨਹੀਂ ਰੱਖਣਾ, that's fine, ਪਰ ਕਿਸੇ ਦੇ ਧਰਮ ਨੂੰ ਨਿੰਦੋ ਨਾ।
ਮੈਂ ਸਟਾਰਟਿੰਗ ਦੇ ਵਿੱਚ ਵੀ ਇਹੀ ਜ਼ਿਕਰ ਕੀਤਾ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਇਹੀ ਆਏਗਾ ਵੀ ਰਿਲੀਜੀਅਸ ਮੂਵੀ ਆ। ਬਹੁਤ ਸਾਰੇ ਲੋਕ ਜਿਹੜੇ ਆ ਟ੍ਰੇਲਰ ਨੂੰ ਦੇਖ ਕੇ ਪਸੰਦ ਵੀ ਕਰ ਰਹੇ ਨੇ, ਪਰ ਕੁਝ ਲੋਕ ਇਹ ਕਹਿੰਦੇ ਆ ਇਹ ਰਿਲੀਜੀਅਸ ਮੂਵੀ ਹੋਣ ਕਰਕੇ ਅਸੀਂ ਦੇਖਣ ਕਿਉਂ ਜਾਈਏ? ਤੁਹਾਡੇ ਮਨ ਦੇ ਵਿੱਚ ਇਹਦਾ ਟਾਈਟਲ ਹੀ ਇਸ ਤਰ੍ਹਾਂ ਦਾ ਕਿਉਂ ਦਿੱਤਾ ਗਿਆ?
ਦੇਖੋ ਜੀ, ਪਹਿਲਾਂ ਤਾਂ ਇਹ ਹੈ ਕਿ ਸਨਾਤਨ ਧਰਮ 'ਤੇ ਕੋਈ ਮੂਵੀ ਨਹੀਂ ਬਣੀ। ਜਿਹੜਾ ਸਾਡਾ ਮੇਨ ਮੁੱਦਾ ਇਹੀ ਸੀਗਾ ਕਿ ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ।
ਹੂੰ। ਜੀ।
ਕਾਫੀ ਮੂਵੀਜ਼ ਅਸੀਂ ਦੇਖੀਆਂ ਕਿ ਜਿਹੜੀ ਸਿੱਖ ਹਿਸਟਰੀ ਦੇ ਉੱਤੇ ਕਹਿ ਲਓ ਜਾਂ ਕਿ ਗੁਰੂਆਂ ਦੇ ਉੱਤੇ ਕਹਿ ਲਓ, ਸਾਹਿਬਜ਼ਾਦਿਆਂ 'ਤੇ ਬਣੀਆਂ ਨੇ, ਉਹ ਠੀਕ ਹੈ, ਪਰ ਆਪਣੇ ਪੰਜਾਬ 'ਚ ਇਕੱਲੇ
ਬਿਲਕੁਲ। ਹੂੰ।
ਇਹਨੇ ਉੱਤੇ ਆਉਣਾ, ਇਹਨੂੰ ਦੱਸ ਦਿਓ ਕਿਵੇਂ ਆਉਣਾ।
Sikh Community ਨਹੀਂ ਰਹਿੰਦੀ, ਹੋਰ ਕਮਿਊਨਿਟੀ ਵੀ ਨੇ।
ਹੂੰ।
ਨਾਲੇ ਆਪਾਂ ਦੇਖੀਏ ਤਾਂ ਕਿੰਨੇ ਪਰਸੈਂਟ ਹੈਗੇ ਜਿਹੜੇ ਹਿੰਦੂ ਪੰਜਾਬੀ ਨੇ, ਕਈ ਟੋਟਲੀ ਹਿੰਦੂ ਨੇ, ਔਰ ਸਿੱਖ ਵੀ ਬਲੀਵ ਕਰਦੇ ਨੇ, ਵੈਸ਼ਨੋ ਮਾਤਾ ਦੇ ਜਾਂਦੇ ਨੇ।
ਬਿਲਕੁਲ। ਹੂੰ।
ਤੁਸੀਂ ਤੀਰਥ 'ਤੇ ਜਾਓ, ਤੁਸੀਂ ਦੇਖੋਗੇ ਕਿੰਨੇ ਹੀ ਲੋਕ ਨੇ ਜਿਨ੍ਹਾਂ ਦੇ ਪੱਗਾਂ ਬੰਨੀਆਂ, ਉਹ ਪ੍ਰਾਊਡਲੀ ਜਾਂਦੇ ਨੇ, ਕੋਈ ਹਾਈਡ ਕਰਨ ਦੀ ਲੋੜ ਨਹੀਂ।
ਜੀ। ਜੀ।
ਪਰ ਜਿਵੇਂ ਇਹਨਾਂ ਨੇ ਗੱਲ ਕੀਤੀ ਨਾ, ਆਪਾਂ ਲੋਕ ਕੀ ਕਹਿਣਗੇ, ਉਹ ਇੱਥੇ ਵੀ ਪੂਰੀ ਉਹ ਗੱਲ ਢੁਕਦੀ ਹੈ, ਕਿਉਂਕਿ ਜੇ ਸਿੱਖ ਜਾਂਦੇ ਨੇ ਹਿੰਦੂ ਮੰਦਿਰਾਂ ਦੇ ਵਿੱਚ, ਉਹ ਆਪਾਂ ਕਹਿੰਦੇ ਉਹ ਵੀ ਫਿਰਦਾ ਇੱਥੇ, ਉਹ ਆਏ ਨੇ ਇੱਥੇ।
ਹੂੰ।
ਪਰ ਜੇ ਕੋਈ ਆਪਣੇ ਜਾਂਦੇ ਨੇ ਗੁਰਦੁਆਰੇ, ਹਿੰਦੂ ਜਾਂਦੇ ਨੇ, ਤਾਂ ਆਪਾਂ ਬੜੇ ਖੁਸ਼ ਹੁੰਦੇ ਹਾਂ ਕਿ ਸਾਡੇ ਕੋਲ ਆਏ ਨੇ।
ਬਿਲਕੁਲ।
ਔਰ ਮੈਂ ਆਪ ਦੇਖਿਆ ਗੁਰਦੁਆਰੇ ਤੁਸੀਂ ਜਾਓ ਕਈ ਵਾਰ, ਆਪਣੇ ਗਿਆਨੀ ਭਾਈ ਸਾਰੇ ਪਾਠ ਕਰਦੇ ਨੇ, ਕਈ ਬੜੇ ਸੁਲਝੇ ਹੋਏ ਨੇ, ਕੋਈ ਵੀ ਇੱਦਾਂ ਦਾ ਕਿਸੇ ਧਰਮ ਬਾਰੇ ਗੱਲ ਨਹੀਂ ਕਰਦੇ। ਪਰ ਕਈ ਵਾਰ ਮੈਂ ਆਪ ਦੇਖਿਆ ਕਿ ਕਹਿ ਦਿੰਦੇ ਨੇ ਜੀ ਕੋਈ ਵਰਤ ਰੱਖਦੇ ਨੇ, ਕੋਈ ਆਹ ਕਰਦੇ ਨੇ। ਤੁਸੀਂ ਨਹੀਂ ਰੱਖਣਾ, that's fine, ਪਰ ਕਿਸੇ ਦੇ ਧਰਮ ਨੂੰ ਨਿੰਦੋ ਨਾ।
ਬਿਲਕੁਲ।
ਤਾਂ ਸਾਨੂੰ ਇਹੀ ਹੈ ਕਿ ਇਹ ਜਿਹੜਾ ਹੈਗਾ ਲੋਕਾਂ ਦੀ ਥਿੰਕਿੰਗ, ਉਹ ਤੋਂ ਬਾਹਰ ਆਉਣ, ਹੈ ਨਾ।
ਹੂੰ।
ਅਤੇ ਇੱਕ ਫਿਰ ਇਹਦੇ ਵਿੱਚ ਇਹ ਵੀ ਹੈਗਾ ਕਿ ਜਿਹੜੇ ਬੱਚੇ ਨੇ ਆਪਾਂ ਨਿਗਲੈਕਟ ਕਰ ਦਿੰਦੇ ਹਾਂ ਕੰਮਾਂ 'ਚ। ਅਸੀਂ ਸਾਰੇ ਉਹਦੇ ਵਿੱਚ ਆਉਂਦੇ ਆ ਕਿ ਆਪਾਂ ਹੁਣ ਤੁਹਾਡੇ ਫੈਮਿਲੀ 'ਚ ਹੋਣਗੇ ਕਿ ਜਿਹੜੇ ਬੱਚਿਆਂ ਨੂੰ ਘਰ ਛੱਡ ਕੇ ਗ੍ਰੈਂਡ ਪੇਰੈਂਟਸ ਕੋਲ ਕੰਮਾਂ 'ਤੇ ਜਾਂਦੇ ਨੇ।
ਜੀ।
ਫਿਰ ਆਪਾਂ ਕਹਿੰਦੇ ਪੈਸੇ ਆਪਾਂ ਕਮਾਉਂਦੇ ਹਾਂ ਬੱਚਿਆਂ ਵਾਸਤੇ, ਪਰ ਬੱਚੇ ਨਹੀਂ ਤੁਹਾਨੂੰ ਕਹਿੰਦੇ ਕਿ ਇੰਨੇ ਕਮਾ ਕੇ ਲੈ ਕੇ ਆਓ, ਨਹੀਂ ਪਤਾ ਉਹਨਾਂ ਨੂੰ।
ਬਿਲਕੁਲ।
ਉਹਨਾਂ ਨੂੰ ਤਾਂ ਬੈਲੈਂਸ ਚਾਹੀਦਾ ਕਿ ਪੇਰੈਂਟਸ ਵੀ ਮਿਲਣ, ਸਕੂਲ ਜਾਂਦੇ ਨੇ, ਮੰਨਦੇ ਆ ਵੀ ਆਪਾਂ ਪੇਰੈਂਟਸ ਉਹਨਾਂ ਨੂੰ ਸਭ ਕੁਝ ਵਧੀਆ ਦੇਣਾ ਚਾਹੁੰਦੇ ਆ, ਪਰ ਉਹ ਵੀ ਦੇਣ ਦੀ ਕੋਈ ਲਿਮਿਟ ਹੁੰਦੀ ਹੈ। ਆਪਾਂ ਐਕਸਕਿਊਜ਼ ਬਣਾਉਂਦੇ ਆ ਬੱਚਿਆਂ ਦਾ, ਪਰ ਫੈਮਿਲੀ ਪਿੱਛੇ ਛੁੱਟ ਜਾਂਦੀ ਹੈ। ਫਿਰ ਬੱਚੇ ਦੇਖਦੇ ਨੇ ਕਿ ਸਾਡੇ ਗ੍ਰੈਂਡ ਪੇਰੈਂਟਸ ਨੂੰ ਸਾਡੇ ਪੇਰੈਂਟਸ ਪੁੱਛਦੇ ਨਹੀਂ। ਉਹ ਫਿਰ ਗ੍ਰੈਂਡ ਪੇਰੈਂਟਸ ਦੇ ਨਾਲ ਜਿਹੜੀ ਅਟੈਚਮੈਂਟ ਅਸੀਂ ਉਹ ਦਿਖਾਈ ਹੈ। ਮਤਲਬ ਕਿ ਹਰ ਏਜ ਨੂੰ ਅਸੀਂ ਇਹਦੇ ਵਿੱਚ ਲੈ ਕੇ ਆਏ ਹਾਂ। ਤਾਂ ਗ੍ਰੈਂਡ ਪੇਰੈਂਟਸ ਦੇ ਨਾਲ ਜਿਹੜੀ ਉਹਨਾਂ ਦੀ ਬੌਂਡਿੰਗ ਬਹੁਤ ਹੈ। ਜੇ ਪੇਰੈਂਟਸ ਕੁਝ ਕਹਿ ਦਿੰਦੇ ਨੇ ਤਾਂ ਫਿਰ ਜਾ ਕੇ ਕਹਿੰਦੇ ਕਿ ਤੁਹਾਨੂੰ ਲੈ ਕੇ ਨਹੀਂ ਗਏ। ਉਹ ਸਾਨੂੰ ਹੈਗਾ ਕਿ ਜੇ ਨਾ ਆਵੇ, ਜੇ ਕਿਸੇ ਦੀ ਇੱਛਾ ਹੈਗੀ ਹੈ ਕਿਤੇ ਤੀਰਥ ਦੀ, ਤੁਸੀਂ ਉਹਨਾਂ ਨੂੰ ਜੀਂਦੇ ਜੀ ਕਰਾਓ। ਮਗਰੋਂ ਤਾਂ ਸਾਰੇ ਸਰ ਕਰਾਉਂਦੇ ਨੇ, ਸ਼ਰਾਧ ਵੀ ਕਰਾਉਂਦੇ ਨੇ, ਬੜੇ ਪਾਠ ਵੀ ਰੱਖਦੇ ਨੇ, ਪਰ ਜੀਂਦੇ ਜੀ ਉਹਨਾਂ ਦੇ ਮਨ 'ਚ ਰਹਿ ਜਾਂਦਾ। ਸੋ ਉਹ ਕਿਸੇ ਦੇ ਨਾ ਹੋਵੇ, ਤੁਸੀਂ ਉਹਨਾਂ ਦੀ ਇੱਛਾ ਪੂਰੀ ਕਰੋ। ਇਹ ਸਾਰਾ ਕੁਝ ਅਸੀਂ ਦਿਖਾਉਣਾ ਚਾਹੁੰਦੇ ਫਿਲਮ 'ਚ। ਸੋ ਇਹ ਧਾਰਮਿਕ ਨਹੀਂ ਹੈਗੀ, ਆਸਥਾ ਹੈਗੀ ਇੱਕ ਫੈਮਿਲੀ ਦੀ ਵੈਸ਼ਨੋ ਮਾਤਾ।